ਚੌਵੀ ਸਾਲ ਪਹਿਲਾਂ ਮੋਗਾ ਐਲਾਨਨਾਮੇ ਦੇ ਵਿੱਚ ਬਾਦਲਾਂ ਨੇ ਖੁਦ ਹੀ ਪੰਥਕ ਏਜੰਡਾ ਤਿਆਗ ਦਿੱਤਾ ਸੀ। ਹੁਣ ਉਸੇ ਦਾ ਹੀ ਨਤੀਜਾ ਹੈ ਕਿ akali dal ਨੂੰ ਸਿੱਖ ਆਪਣੀ ਮਾਤ ਭਾਸ਼ਾ ਨਹੀਂ ਮੰਨ ਰਹੇ। ਗੁਰੂ ਸਾਹਿਬ ਨੇ ਧਰਮ ਨੂੰ ਸਿਆਸਤ ਤੋਂ ਉੱਪਰ ਸਥਾਨ ਦਿੱਤਾ, ਜੋ ਬਾਦਲਾਂ ਨੇ ਅੱਖੋਂ ਪਰੋਖੇ ਕਰ ਦਿੱਤਾ। ਬਾਦਲਾਂ ਨੇ ਮੀਰੀ ਪੀਰੀ ਸਿਧਾਂਤ ਇੱਕ ਪਾਸੇ ਕਰਕੇ ਸਿਆਸਤ ਨੂੰ ਧਰਮ ਹੇਠਾਂ ਕੀਤਾ। ਸਿੱਖ ਸੰਸਥਾਵਾਂ ਆਜ਼ਾਦ ਕਰਵਾਉਣ ਦੇ ਲਈ ਪੰਥਕ ਧਿਰਾਂ ਨੂੰ ਕੁਰਬਾਨੀ ਕਰਨੀ ਪਈ, ਜਦਕਿ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਉੱਨੀ ਸੌ ਛਿਆਨਵੇਂ ਵਿੱਚ ਮੋਗੇ ਵਿੱਚ ਵੱਡੀ ਰੈਲੀ ਕਰਕੇ ਪੰਥਕ ਏਜੰਡਾ ਹੀ ਤਿਆਗ ਦਿੱਤਾ। Shiromani Akali Dal ਨੂੰ ਧਰਮ ਨਿਰਪੱਖ ਪਾਰਟੀ ਬਣਾ ਦਿੱਤਾ ਸੀ, ਪਰ ਪਾਰਟੀ ਨਾਲ ਜੁੜੇ ਅਕਾਲੀ ਆਗੂਆਂ ਨੇ ਇਸ ਵਿਰੁੱਧ ਆਵਾਜ਼ ਬੁਲੰਦ ਕਰਨ ਦੀ ਥਾਂ ਤੇ ਖਾਮੋਸ਼ ਰਹਿਣ ਨੂੰ ਹੀ ਤਰਜੀਹ ਦਿੱਤੀ, ਜਿਸ ਦਾ ਖਮਿਆਜਾ ਅੱਜ ਉਹ ਖੁਦ ਭੁਗਤ ਰਹੇ ਹਨ। ਉਸ ਸਮੇਂ ਇਸ ਰੈਲੀ ਨੂੰ ਮੋਗਾ ਐਲਾਨਨਾਮਾ ਕਿਹਾ ਗਿਆ। ਮੋਗਾ ਦੀ ਇਸ ਰੈਲੀ ਵਿੱਚ ਐਲ ਕੇ ਅਡਵਾਨੀ ਵੀ ਸ਼ਾਮਲ ਹੋਏ ਸਨ, ਜਿਸ ਨੇ ਰੈਲੀ ਨੂੰ ਰੈਲੀ ਨਹੀਂ ਰੈਲਾ ਕਰਾਰ ਦਿੱਤਾ ਸੀ। ਉਹ ਰੈਲੀ ਇੱਕ ਸ਼ੁਰੂਆਤ ਮੰਨੀ ਜਾਂਦੀ ਹੈ akali dal ਨੂੰ BJP ਦੀ ਪਤਨੀ ਬਣਾਉਣ ਦੀ ਅਤੇ ਇੱਕ ਸਿੱਖ ਵਿਦਵਾਨ ਨੇ Shiromani Akali Dal ਦੇ ਖਿਲਾਫ ਅਦਾਲਤ ਵਿੱਚ ਕੇਸ ਵੀ ਦਾਖਲ ਕੀਤਾ ਹੈ, ਕਿਉਂਕਿ akali dal ਦੇ ਦੋ ਸੰਵਿਧਾਨ ਹਨ। ਮੋਗਾ ਐਲਾਨਨਾਮੇ ਸਮੇਂ ਪ੍ਰਕਾਸ਼ ਸਿੰਘ ਬਾਦਲ ਨੇ ਸਿੱਖ ਸਿਧਾਂਤਾਂ ਨੂੰ ਛਿੱਕੇ ਟੰਗਦਿਆਂ ਗੈਰ ਸਿੱਖਾਂ ਨੂੰ Shiromani Akali Dal ਵਿੱਚ ਸ਼ਾਮਲ ਕਰਨਾ ਸ਼ੁਰੂ ਕੀਤਾ, ਤਾਂ ਜੋ ਸਿੱਖਾਂ ਦੇ ਨਾਲ-ਨਾਲ ਹਿੰਦੂ ਵੋਟਾਂ ਵੀ ਬਟੋਰੀਆਂ ਜਾ ਸਕਣ। ਬਾਦਲਾਂ ਨੇ ਗੈਰ ਸਿਧਾਂਤਕ ਸਮਝੌਤਾ ਸਿੱਖ ਵਿਰੋਧੀ ਕੱਟੜ ਜਮਾਤ ਭਾਜਪਾ ਅਤੇ RSS ਨਾਲ ਕੀਤਾ। Shiromani Akali Dal ਅਤੇ ਭਾਜਪਾ ਦੀ ਵਿਚਾਰਧਾਰਾ ਆਪਾ ਵਿਰੋਧੀ ਹੈ। Shiromani Akali Dal ਦਾ ਗਠਨ ਹੀ ਮੀਰੀ ਪੀਰੀ ਸਿਧਾਂਤਾਂ ਤੇ ਕੀਤਾ ਗਿਆ ਸੀ। ਗੁਰੂ ਸਾਹਿਬ ਦੇ ਮੀਰੀ ਪੀਰੀ ਸਿਧਾਂਤ ਵਿੱਚ ਸਿਆਸਤ ਨੂੰ ਧਰਮ ਤੋਂ ਹੇਠਾਂ ਰੱਖਿਆ ਗਿਆ, ਪਰ ਜਦੋਂ ਦੀ ਵਾਗਡੋਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਕੋਲ ਆਈ ਹੈ, ਇਹਨਾਂ ਨੇ ਧਰਮ ਨੂੰ ਸਿਆਸਤ ਦੇ ਹੇਠਾਂ ਕਰ ਦਿੱਤਾ ਹੈ, ਜਿਸ ਦੇ ਉਦਾਹਰਣ ਸਭ ਦੇ ਸਾਹਮਣੇ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਅਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਪਹਿਲਾਂ ਵਾਂਗ ਆਜ਼ਾਦ ਨਹੀਂ ਹੈ, ਜੋ ਸਿੱਖ ਕੌਮ ਦੀ ਤਕਦੀਰ ਦੇ ਫੈਸਲੇ ਬਾਦਲ ਪਰਿਵਾਰ ਤੋਂ ਪੁੱਛ ਕੇ ਹੀ ਕਰਦੇ ਹਨ। ਸਿੱਖ ਹਲਕਿਆਂ ਮੁਤਾਬਕ ਉਸ ਵੇਲੇ ਦੇ ਘਾਗ ਸਿਆਸਤਦਾਨ ਜਥੇਦਾਰ ਗੁਰਚਰਨ ਸਿੰਘ ਟੌਹੜਾ, ਜਗਦੇਵ ਸਿੰਘ ਤਲਵੰਡੀ, ਜਥੇਦਾਰ ਕੁਲਦੀਪ ਸਿੰਘ ਵਡਾਲਾ ਤੇ ਹੋਰ ਪੰਥਕ ਆਗੂ ਵੱਡੇ ਬਾਦਲ ਦੀ ਸ਼ਤਰੰਜੀ ਸਿਆਸੀ ਚਾਲ ਨੂੰ ਸਮਝਣ ਵਿੱਚ ਨਾਕਾਮ ਰਹੇ ਅਤੇ ਮੰਨਿਆ ਜਾਂਦਾ ਕਿ ਜੇਕਰ ਉਸ ਵੇਲੇ ਦੇ ਇਹਨਾਂ ਪੰਥਕ ਆਗੂਆਂ ਨੇ ਬਾਦਲਾਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੁੰਦੀ ਤਾਂ ਅੱਜ ਸਿੱਖ ਸੰਸਥਾਵਾਂ ਆਜ਼ਾਦ ਹੁੰਦੀਆਂ, ਇਹਨਾਂ ਦੀ ਆਜ਼ਾਦ ਹੋਂਦ ਬਰਕਰਾਰ ਰਹਿੰਦੀ। ਵਿਦਵਾਨਾਂ ਮੁਤਾਬਕ ਉਸ ਵੇਲੇ ਬਾਦਲ ਵਿਰੋਧੀ ਪੰਥਕ ਧਿਰਾਂ ਆਪੋ ਆਪਣੇ ਮੁਫਾਦਾਂ ਲਈ ਸਿਆਸੀ ਅਤੇ ਧਾਰਮਿਕ ਸਰਗਰਮੀਆਂ ਕਰ ਰਹੀਆਂ ਸਨ, ਪਰ ਸਿੱਖ ਕੌਮ ਦਾ ਉਹਨਾਂ ਦੇ ਅਤੀਤ ਦੀਆਂ ਘੋਰ ਗਲਤੀਆਂ ਕਾਰਨ ਵਿਸ਼ਵਾਸ ਉੱਠ ਚੁੱਕਾ ਹੈ, ਜਿਸ ਦਾ ਹਾਲ ਦੀ ਘੜੀ ਲਾਭ ਕੈਪਟਨ ਅਮਰਿੰਦਰ ਸਿੰਘ ਕਰਕੇ ਕਾਂਗਰਸ ਨੂੰ ਮਿਲਣ ਦੀ ਸੰਭਾਵਨਾ ਹੈ।
ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।